ਸਤਿ ਸ਼੍ਰੀ ਅਕਾਲ, ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਧਰਮਿੰਦਰ ਸੰਧੂ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। ਸ਼੍ਰੋਮਣੀ ਅਕਾਲੀ ਦਲ ਵੱਲੋਂ ਖੇਤੀ ਸੰਬੰਧੀ ਬਣੇ ਨਵੇਂ ਕਾਨੂੰਨਾਂ ਦੇ ਵਿਰੋਧ 'ਚ ਕਿਸਾਨੀ ਮਾਰਚ ਦੀ ਸ਼ੁਰੂਆਤ। ਅੰਮ੍ਰਿਤਸਰ ਵਿਖੇ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਬਾਦਲ ਨੇ ਹਰਮੰਦਰ ਸਾਹਿਬ ਵਿਖੇ ਮੱਥਾ ਟੇਕ ਕੇ ਕੀਤਾ ਕਿਸਾਨੀ ਮਾਰਚ ਦਾ ਆਗਾਜ਼। ਸ਼੍ਰੋਮਣੀ ਅਕਾਲੀ ਦਲ ਵੱਲੋਂ ਚੰਡੀਗੜ੍ਹ ਤੱਕ ਕੱਢੇ ਜਾ ਰਹੇ ਕਿਸਾਨੀ ਮਾਰਚ ਲਈ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਪਿੰਡ ਬਾਦਲ ਤੋਂ ਕੀਤੀ ਸ਼ੁਰੂਆਤ। ਕਿਸਾਨੀ ਮਾਰਚ 'ਚ ਸ਼ਾਮਲ ਹੋਏ ਸੈਂਕੜਿਆਂ ਦੀ ਗਿਣਤੀ 'ਚ ਪਾਰਟੀ ਵਰਕਰ। ਸਾਬਕਾ ਕੈਬਨਿਟ ਮੰਤਰੀ ਮਦਨ ਮੋਹਨ ਮਿੱਤਲ ਨੇ ਕੀਤੀ ਕਿਸਾਨੀ ਸੰਬੰਧੀ ਪਾਸ ਕਾਨੂੰਨਾਂ ਦੀ ਹਮਾਇਤ। ਖੇਤੀ ਬਿੱਲਾਂ ਨੂੰ ਦੱਸਿਆ ਕਿਸਾਨ ਹਿਤੈਸ਼ੀ। ਕਿਸਾਨਾਂ ਨੂੰ ਦਿੱਤੀ ਧਰਨੇ ਲਗਾਉਣ ਦੀ ਥਾਂ ਆਪਣੀਆਂ ਫਸਲਾਂ ਸਾਂਭਣ ਦੀ ਸਲਾਹ। ਸਕੂਲੀ ਫੀਸਾਂ ਦੇ ਮਾਮਲੇ 'ਚ ਨਿੱਜੀ ਸਕੂਲ ਪ੍ਰਬੰਧਕਾਂ ਨੂੰ ਝਟਕਾ। ਪੰਜਾਬ ਹਰਿਆਣਾ ਹਾਈ ਕੋਰਟ ਨੇ ਜਾਰੀ ਕੀਤੇ ਬੈਲੈਂਸ ਸ਼ੀਟ ਜਮ੍ਹਾਂ ਕਰਵਾਉਣ ਦੇ ਹੁਕਮ। ਬਾਰਾਂ ਨਵੰਬਰ ਨੂੰ ਹੋਵੇਗੀ ਮਾਮਲੇ ਦੀ ਅਗਲੀ ਸੁਣਵਾਈ। ਤੇ ਹੁਣ ਖਬਰਾਂ ਵਿਸਤਾਰ ਨਾਲ। ਭਾਜਪਾ ਦੇ ਨਾਲ ਗੱਠਜੋੜ ਤੋੜਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਖੇਤੀ ਸੰਬੰਧੀ ਬਣੇ ਨਵੇਂ ਕਾਨੂੰਨਾਂ ਦੇ ਵਿਰੋਧ ਵਿੱਚ ਪ੍ਰਦਰਸ਼ਨ ਕਰ ਰਹੀ ਹੈ। ਪਾਰਟੀ ਨੇ ਪੰਜਾਬ ਦੇ ਤਿੰਨ ਤਖਤਾਂ ਤੋਂ ਕਿਸਾਨੀ ਮਾਰਚ ਦੀ ਸ਼ੁਰੂਆਤ ਕੀਤੀ। ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੰਮ੍ਰਿਤਸਰ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਅਰਦਾਸ ਕਰਕੇ ਕਿਸਾਨੀ ਮਾਰਚ ਦੀ ਸ਼ੁਰੂਆਤ ਕੀਤੀ ਹੈ।
ਪੂਰੇ ਪੰਜਾਬ ਵਿੱਚ ਕਿਸਾਨਾਂ ਵੱਲੋਂ ਖੇਤੀ ਆਰਡੀਨੈਂਸਾਂ ਜੋ ਕਾਨੂੰਨ ਬਣ ਚੁੱਕੇ ਨੇ, ਉਹਨਾਂ ਨੂੰ ਰੱਦ ਕਰਾਉਣ ਦੇ ਲਈ ਰੇਲ ਰੋਕੋ ਅੰਦੋਲਨ ਸ਼ੁਰੂ ਕੀਤਾ ਗਿਆ। ਨਾਲ ਹੀ ਅੰਮ੍ਰਿਤਸਰ ਵਿਖੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਖੇਤੀ ਕਾਨੂੰਨਾਂ ਦੇ ਵਿਰੋਧ ਵਿੱਚ ਕਿਸਾਨ ਮਾਰਚ ਆਰੰਭਿਆ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਅਰਦਾਸ ਕਰਕੇ ਕਿਸਾਨੀ ਮਾਰਚ ਦੀ ਸ਼ੁਰੂਆਤ ਕੀਤੀ ਹੈ। ਅੰਮ੍ਰਿਤਸਰ ਸਾਹਿਬ ਤੋਂ ਸ਼ੁਰੂ ਹੋਇਆ ਇਹ ਕਿਸਾਨ ਮਾਰਚ ਵੱਖ-ਵੱਖ ਸ਼ਹਿਰਾਂ ਤੋਂ ਹੁੰਦਾ ਹੋਇਆ ਚੰਡੀਗੜ੍ਹ ਪਹੁੰਚੇਗਾ, ਜਿੱਥੇ ਅਕਾਲੀ ਵਰਕਰ ਰਾਜਪਾਲ ਰਾਹੀਂ ਰਾਸ਼ਟਰਪਤੀ ਲਈ ਮੰਗ ਪੱਤਰ ਸੌਂਪਣਗੇ, ਜਿਸ ਵਿੱਚ ਇਹ ਮੰਗ ਕੀਤੀ ਗਈ ਹੈ ਕਿ ਰਾਜ ਸਭਾ ਅਤੇ ਲੋਕ ਸਭਾ ਦਾ ਸੈਸ਼ਨ ਦੁਬਾਰਾ ਬੁਲਾਇਆ ਜਾਵੇ ਅਤੇ ਤਿੰਨੇ ਕਿਸਾਨ ਵਿਰੋਧੀ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ। ਇਸ ਦੌਰਾਨ ਮੀਡੀਆ ਨੂੰ ਸੰਬੋਧਨ ਕਰਦਿਆਂ ਸੁਖਬੀਰ ਬਾਦਲ ਨੇ ਕਿਹਾ ਕਿ ਅਕਾਲੀ ਦਲ ਦਾ ਇਤਿਹਾਸ ਰਿਹਾ ਕਿ ਅਕਾਲੀ ਦਲ ਨੇ ਕਿਸਾਨ ਅੰਦੋਲਨ ਦੀ ਅਗਵਾਈ ਕੀਤੀ ਹੈ। ਕਿਸਾਨਾਂ ਅਤੇ ਉਹਨਾਂ ਦੇ ਭਵਿੱਖ ਤੇ ਹਮਲਾ, ਜਿਸ ਲਈ ਅਕਾਲੀ ਦਲ ਨੇ ਕੇਂਦਰ ਸਰਕਾਰ ਤੋਂ ਮੰਤਰੀ ਪਦ ਦਾ ਅਸਤੀਫਾ ਦੇ ਕੇ ਕਿਸਾਨਾਂ ਦੇ ਨਾਲ ਖੜ੍ਹੇ ਹੋਣ ਨੂੰ ਪਹਿਲ ਦਿੱਤੀ। ਉਹਨਾਂ ਕਿਹਾ ਕਿ ਅਕਾਲੀ ਦਲ ਵੱਲੋਂ ਸਰਕਾਰ ਨੂੰ ਪਹਿਲਾਂ ਹੀ ਲਿਖਿਆ ਗਿਆ ਸੀ ਕਿ ਕਾਨੂੰਨਾਂ ਦੇ ਵਿੱਚ ਕਿਸਾਨਾਂ ਦੇ ਨਾਲ ਕੋਈ ਬੇਇਨਸਾਫੀ ਨਹੀਂ ਹੋਣੀ ਚਾਹੀਦੀ ਅਤੇ ਭਾਜਪਾ ਸਰਕਾਰ ਨੇ ਇਹ ਵੀ ਵਾਅਦਾ ਕੀਤਾ ਸੀ ਜਦੋਂ। ਇਸ ਦੇ ਨਾਲ ਹੀ ਸੁਖਬੀਰ ਬਾਦਲ ਨੇ ਕਿਹਾ ਕਿ ਅਕਾਲੀ ਦਲ ਪੰਜਾਬ ਅਤੇ ਕਿਸਾਨਾਂ ਦੇ ਨਾਲ ਹੈ ਅਤੇ ਆਪਣੇ ਹਿੱਤਾਂ ਦੀ ਰਾਖੀ ਲਈ ਹਮੇਸ਼ਾ ਸਭ ਤੋਂ ਅੱਗੇ ਰਹੇਗਾ। ਉਹਨਾਂ ਸਮੂਹ ਕਿਸਾਨ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਇਕੱਠੇ ਹੋ ਕੇ ਇਹ ਲੜਾਈ ਲੜਨ। ਕਿਸਾਨਾਂ ਨੂੰ ਸੰਘਰਸ਼ ਦੀ ਅਗਵਾਈ ਕਰਨੀ ਚਾਹੀਦੀ ਹੈ। ਅਕਾਲੀ ਦਲ ਉਹਨਾਂ ਦਾ ਪਾਲਣ ਕਰਨ ਲਈ ਤਿਆਰ ਹੈ।
ਅੰਮ੍ਰਿਤਸਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।
ਖੇਤੀ ਕਾਨੂੰਨ ਨੂੰ ਰੱਦ ਕਰਵਾਉਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੰਡੀਗੜ੍ਹ ਤੱਕ ਕੱਢੇ ਜਾ ਰਹੇ ਕਿਸਾਨ ਮਾਰਚ ਲਈ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਪਿੰਡ ਬਾਦਲ ਤੋਂ ਰਵਾਨਾ ਹੋਏ। ਰਵਾਨਾ ਹੋਣ ਤੋਂ ਪਹਿਲਾਂ ਹਰਸਿਮਰਤ ਬਾਦਲ ਨੇ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਵਾਹਿਗੁਰੂ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ।
ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀਰਵਾਰ ਨੂੰ ਚੰਡੀਗੜ੍ਹ ਤੱਕ ਕੱਢੇ ਗਏ ਕਿਸਾਨ ਮਾਰਚ ਲਈ ਮਿੱਥੇ ਪ੍ਰੋਗਰਾਮਾਂ ਤਹਿਤ ਪਿੰਡ ਬਾਦਲ ਵਿਖੇ ਆਪਣੀ ਰਿਹਾਇਸ਼ ਤੋਂ ਹਰਸਿਮਰਤ ਕੌਰ ਬਾਦਲ ਵੀ ਰਵਾਨਾ ਹੋਏ। ਇਸ ਮੌਕੇ ਉਹਨਾਂ ਨਾਲ ਵੱਡੀ ਗਿਣਤੀ 'ਚ ਲੰਬੀ ਹਲਕੇ ਦੇ ਅਕਾਲੀ ਵਰਕਰ ਵੀ ਸਨ। ਰਵਾਨਾ ਹੋਣ ਤੋਂ ਪਹਿਲਾਂ ਹਰਸਿਮਰਤ ਬਾਦਲ ਨੇ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਵਾਹਿਗੁਰੂ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਆਪਣੀ ਰਿਹਾਇਸ਼ ਤੋਂ ਰਵਾਨਾ ਹੋਣ ਮੌਕੇ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਅਕਾਲੀ ਦਲ ਦੇ ਵਰਕਰਾਂ ਨੇ ਪੰਜਾਬ ਲਈ ਸੰਘਰਸ਼ ਕਰਨਾ ਹੈ, ਇਸ ਲਈ ਤਕੜੇ ਹੋ ਕੇ ਗੁਰੂ ਸਾਹਿਬ ਦੀ ਓਟ ਆਸਰਾ ਲੈ ਕੇ ਚੱਲੀਏ।
ਸੂਬੇ ਦੀ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਅੱਜ ਇਸ ਕਾਨੂੰਨ ਨੂੰ ਵਾਪਸ ਕਰਾਉਣ ਵਾਸਤੇ ਇੱਕ ਵੱਡਾ ਸੰਘਰਸ਼ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਆਪਣਾ ਸਾਰਾ ਕੁਝ ਛੱਡ ਕੇ, ਰਿਸ਼ਤਾ, ਨਾਤਾ, ਗਠਬੰਧਨ, ਕੁਰਸੀ, ਸਰਕਾਰ ਸਭ ਕੁਝ ਛੱਡ ਕੇ ਅੱਜ ਉਹ ਛੋਟੇ ਛੋਟੇ ਖੇਤ ਦੇ ਮਜ਼ਦੂਰ ਜਿਨ੍ਹਾਂ ਦੇ ਕਿਸਾਨਾਂ ਦੇ ਨਾਲ, ਦਾਣਿਆਂ ਦੇ ਨਾਲ ਉਹਨਾਂ ਦੇ ਪਰਿਵਾਰਾਂ ਦੇ ਢਿੱਡ ਪਲਦੇ ਨੇ, ਉਹ ਅੱਧੇ ਕਿੱਲੇ, ਇੱਕ ਕਿੱਲੇ ਵਾਲੇ ਛੋਟੇ ਕਿਸਾਨ ਜਿਨ੍ਹਾਂ ਦਾ ਸਭ ਕੁਝ ਇਸ ਕਾਨੂੰਨ ਦੇ ਨਾਲ ਸਭ ਖਤਮ ਹੋ ਜਾਊਗਾ, ਵੱਡੇ ਛੋਟੇ ਹਰੇਕ ਦਾ, ਉਹ ਆੜ੍ਹਤੀਏ ਜਿਨ੍ਹਾਂ ਦੇ ਆੜ੍ਹਤ ਦੇ ਨਾਲ ਕਿਸਾਨਾਂ ਦੇ ਨਾਲ ਜੁੜੀ ਹੋਈ ਹੈ, ਤੇ ਉਹ ਦੁਕਾਨਦਾਰ, ਵਪਾਰੀ ਹਰੇਕ ਜਿਹੜਾ ਇਸ ਕਿਸਾਨ ਦੀ ਆਮਦਨ ਦੇ ਨਾਲ ਅੱਜ ਪੰਜਾਬ ਜੁੜਿਆ ਹੋਇਆ ਹੈ, ਅੱਜ ਇਹਨਾਂ ਸਾਰਿਆਂ ਦੀ ਆਵਾਜ਼ ਬਣ ਕੇ ਸ਼੍ਰੋਮਣੀ ਅਕਾਲੀ ਦਲ ਨੇ ਮੋਢੇ ਦੇ ਨਾਲ ਮੋਢਾ ਲਗਾ ਕੇ ਆਪਣੇ ਕਿਸਾਨਾਂ ਦਾ ਸਾਥ ਦੇ ਕੇ ਇਸ ਲੜਾਈ ਵਿੱਚ ਸ਼ੁਰੂਆਤ ਤੇ ਪਹਿਲ ਕੀਤੀ ਹੈ। ਅਰਦਾਸ ਗੁਰੂ ਸਾਹਿਬ ਦੇ ਚਰਨਾਂ 'ਚ ਆਹੀ ਕੀਤੀ ਕਿ ਦੇ ਸ਼ਿਵਾ ਵਰ ਮੋਹਿ ਇਹ ਸ਼ੁਭ ਕਰਮਨ ਤੇ ਕਬੂ ਨਾ ਟਰੂ, ਨਾ ਡਰੂ ਔਰ ਸੋ ਜਬ ਜਾਏ ਲੜੂ, ਨਿਸ਼ਚੈ ਕਰ ਆਪਣੀ ਜੀਤ ਕਰੂ। ਇਹ ਅਰਦਾਸ ਦੇ ਨਾਲ, ਇਸ ਵਿਸ਼ਵਾਸ ਦੇ ਨਾਲ ਸਵਾ ਲੱਖ ਸੇ ਏਕ ਲੜਾਊਂ, ਤੇ ਇਹੋ ਜਿਹੀ ਛੋਟੀ ਕੌਮ ਨੇ ਇੱਕ ਵੱਡੀ ਤਾਕਤ ਦਾ ਸਾਹਮਣਾ ਕਰਨ ਦਾ ਫੈਸਲਾ ਕੀਤਾ ਹੈ। ਕੇਂਦਰ ਦੀ ਸਰਕਾਰ ਬਹੁਤ ਵੱਡੀ ਹੁੰਦੀ ਹੈ, ਬੜੀ ਤਾਕਤਾਂ ਉਹਨਾਂ ਦੇ ਕੋਲ ਹੁੰਦੀਆਂ ਨੇ, ਲੇਕਿਨ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹ ਛੰਦਾ। ਅੱਜ ਉਸ ਕਲਗੀਧਰ ਪਿਤਾ ਦਾ ਆਸਰਾ ਲੈ ਕੇ ਇਹ ਵੱਡੀ ਲੜਾਈ ਦੀ ਸ਼ੁਰੂਆਤ ਹੈ ਤੇ ਗੁਰੂ ਕਿਰਪਾ ਕਰੇ, ਮਾਲਿਕ ਦੀ ਰਹਿਮਤ ਸਦਕਾ ਫਤਿਹ ਹੋਊਗੀ। ਪੰਜਾਬ ਦੇ ਕਿਸਾਨਾਂ ਗਰੀਬਾਂ ਦੇ ਉੱਤੇ ਜਿਹੜੇ ਇਹ ਪੂੰਜੀਪਤੀਆਂ ਦਾ ਸ਼ਿਕੰਜਵਾ ਕਸਣ ਦਾ ਕੇਂਦਰ ਦੀ ਸਰਕਾਰ ਨੇ ਫੈਸਲਾ ਕੀਤਾ, ਦੇਸ਼ ਭਰ ਦੇ ਕਿਸਾਨ ਦਾ ਇੱਕ ਬਹੁਤ ਵੱਡਾ ਵਿਰੋਧ ਇਕੱਠਾ ਕਰਕੇ ਦੇਸ਼ ਦੀ ਸਰਕਾਰ ਨੂੰ ਝੁਕਾਵਾਂਗੇ ਤੇ ਆਪਣੇ ਪੰਜਾਬ ਤੋਂ ਇਸ ਕਾਲੇ ਕਾਨੂੰਨ ਤੋਂ ਬਹਾਲ ਕਰਾਂਗੇ।
ਜ਼ਿਕਰਯੋਗ ਹੈ ਕਿ ਪਿੰਡ ਬਾਦਲ ਤੋਂ ਇਹ ਕਾਫਲਾ ਤਖਤ ਸ੍ਰੀ ਦਮਦਮਾ ਸਾਹਿਬ ਪਹੁੰਚਿਆ, ਜਿੱਥੇ ਨਤਮਸਤਕ ਹੋਣ ਤੋਂ ਬਾਅਦ ਵੱਡੀ ਗਿਣਤੀ ਵਿੱਚ ਅਕਾਲੀ ਵਰਕਰ ਹਰਸਿਮਰਤ ਕੌਰ ਬਾਦਲ ਦੀ ਅਗਵਾਈ ਦੇ ਵਿੱਚ ਚੰਡੀਗੜ੍ਹ ਦੇ ਲਈ ਰਵਾਨਾ ਹੋਏ। ਤਲਵੰਡੀ ਸਾਬੂ ਤੋਂ ਸ਼ੁਰੂ ਹੋਇਆ ਇਹ ਮਾਰਚ ਮੌੜ ਮੰਡੀ, ਰਾਮਪੁਰਾ ਫੂਲ, ਤਪਾ, ਬਰਨਾਲਾ, ਸੰਗਰੂਰ, ਭਵਾਨੀਗੜ੍ਹ, ਪਟਿਆਲਾ, ਰਾਜਪੁਰਾ ਏਅਰਪੋਰਟ ਦੀਆਂ ਲਾਈਟਾਂ ਤੋਂ ਹੋ ਕੇ ਜੀਰਕਪੁਰ ਤੋਂ ਹੁੰਦਾ ਹੋਇਆ ਚੰਡੀਗੜ੍ਹ ਪਹੁੰਚੇਗਾ।
ਬਠਿੰਡਾ ਤੋਂ ਪਰਮਿੰਦਰ ਸਿੰਘ ਦੀ ਰਿਪੋਰਟ।
ਭਾਰਤ ਸਰਕਾਰ ਵੱਲੋਂ ਪਾਸ ਕੀਤੇ ਗਏ ਖੇਤੀ ਵਿਰੋਧੀ ਕਾਨੂੰਨਾਂ ਦੇ ਵਿਰੋਧ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ 'ਚ ਸਿੱਖ ਪੰਥ ਦੇ ਤਿੰਨ ਮਹਾਨ ਤਖਤਾਂ ਤੋਂ ਰੋਸ ਮਾਰਚ ਕੱਢੇ ਜਾ ਰਹੇ ਨੇ। ਇਸ ਸੰਬੰਧੀ ਸ਼੍ਰੀ ਅਨੰਦਪੁਰ ਸਾਹਿਬ ਦੇ ਬਾਜੇ ਚੱਕ ਵਿਖੇ ਰੋਸ ਮਾਰਚ ਕੱਢਿਆ ਗਿਆ, ਜਿਸ ਦੀ ਅਗਵਾਈ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਤੇ ਸਾਬਕਾ ਸਿੱਖਿਆ ਮੰਤਰੀ ਡਾਕਟਰ ਦਲਜੀਤ ਸਿੰਘ ਚੀਮਾ ਨੇ ਕੀਤੀ। ਇਸ ਦੌਰਾਨ ਸੀਨੀਅਰ ਅਕਾਲੀ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਵੀ ਮੌਜੂਦ ਰਹੇ। ਰੋਸ ਮਾਰਚ ਕੱਢਣ ਤੋਂ ਪਹਿਲਾਂ ਡਾਕਟਰ ਦਲਜੀਤ ਸਿੰਘ ਚੀਮਾ ਅਤੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਏ। ਇਸ ਮੌਕੇ ਤੇ ਵੱਡੀ ਗਿਣਤੀ 'ਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਅਤੇ ਲੀਡਰ ਪਹੁੰਚੇ। ਇਸ ਦੌਰਾਨ ਟਰੈਕਟਰ ਮਾਰਚ ਵੀ ਕੱਢਿਆ ਗਿਆ, ਜਿਸ 'ਚ ਔਰਤਾਂ ਨੇ ਵੀ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਮਾਰਚ ਵਿੱਚ ਵੱਡੀ ਗਿਣਤੀ ਵਿੱਚ ਮੋਟਰਸਾਈਕਲ ਸਵਾਰ ਨੌਜਵਾਨ ਵੀ ਸ਼ਾਮਲ ਸਨ। ਸਵੇਰ ਤੋਂ ਹੀ ਅਕਾਲੀ ਵਰਕਰਾਂ ਦੇ ਵਿੱਚ ਰੋਸ ਮਾਰਚ ਨੂੰ ਲੈ ਕੇ ਜੋਸ਼ ਦੇਖਿਆ ਜਾ ਰਿਹਾ ਸੀ।
ਧਰਤੀ ਦੇ ਉੱਤੇ ਉੱਨੀ ਸੌ ਤਿਹੱਤਰ ਦੇ ਵਿੱਚ ਅਨੰਦਪੁਰ ਸਾਹਿਬ ਦਾ ਮਤਾ ਅਡਾਪਟ ਕੀਤਾ ਸੀ ਔਰ ਉਹਦੀ ਪ੍ਰਾਪਤੀ ਵਾਸਤੇ ਬੜੇ ਵੱਡੇ ਵੱਡੇ ਸੰਘਰਸ਼ ਵੀ ਹੋਏ, ਪੋਲੀਟੀਕਲ ਮੂਵਮੈਂਟਸ ਵੀ ਚੱਲੀਆਂ ਔਰ ਅੱਜ ਤੱਕ ਸ਼੍ਰੋਮਣੀ ਅਕਾਲੀ ਦਲ ਆਪਣੇ ਉਹਨਾਂ ਸਿਧਾਂਤਾਂ ਦੇ ਉੱਤੇ ਕਾਇਮ ਹੈ। ਅਕਾਲੀ ਦਲ ਕਦੇ ਵੀ ਸੱਤਾ ਦੇ ਨਾਲ ਨਹੀਂ ਜੁੜਿਆ। ਆ ਮੌਜੂਦਾ ਜਿਹੜੀ ਕੈਬਨਿਟ ਦੀ ਵਜ਼ਾਰਤ ਛੱਡਣੀ ਇਸ ਗੱਲ ਦਾ ਪ੍ਰਤੀਕ ਹੈ ਕਿ ਸਾਡੇ ਵਾਸਤੇ ਪਹਿਲਾਂ ਕਿਸਾਨੀ ਹੈ, ਪਹਿਲਾਂ ਲੋਕ ਹੈ, ਉਹਨਾਂ ਦੇ ਹੱਕ ਹੈ, ਉਸ ਤੋਂ ਬਾਅਦ ਸਾਡੇ ਵਾਸਤੇ ਰੁਤਬੇ ਹੈ, ਫਿਰ ਉਸ ਤੋਂ ਬਾਅਦ ਸਾਡੇ ਵਾਸਤੇ ਸਰਕਾਰਾਂ। ਇਸ ਕਰਕੇ ਕੁਦਰਤੀ ਗੱਲ ਹੈ, ਅੱਜ ਵੀ ਇਸ ਧਰਤੀ ਤੇ ਖੜ੍ਹੇ ਹਾਂ ਤੇ ਉਸ ਦ੍ਰਿੜ ਨਿਸ਼ਚੇ ਨੂੰ ਅਸੀਂ ਫਿਰ ਦੁਹਰਾਉਂਦੇ ਹਾਂ ਕਿ ਲੋਕਾਂ ਦੀ ਖਾਤਰ, ਸੂਬਿਆਂ ਦੇ ਵੱਧ ਅਧਿਕਾਰਾਂ ਦੀ ਖਾਤਰ, ਕਿਸਾਨੀ ਦੇ ਹੱਕਾਂ ਦੀ ਖਾਤਰ, ਖੇਤ ਮਜ਼ਦੂਰ ਦੇ ਹੱਕਾਂ ਦੀ ਖਾਤਰ ਕਿਸ ਲੈਵਲ ਦਾ ਵੀ ਸੰਘਰਸ਼ ਕਰਨਾ ਪਿਆ ਅਸੀਂ ਕਰਾਂਗੇ।
ਤਿੰਨ ਤਖਤ ਸਾਹਿਬਾਨਾਂ ਤੋਂ ਚੰਡੀਗੜ੍ਹ ਵੱਲ ਨੂੰ ਵਹੀਰਾਂ ਘੱਲ ਚੁੱਕਿਆ ਔਰ ਮੈਂ ਸਮਝਦਾ ਕਿ ਇਸ ਰੋਸ ਮਾਰਚ ਨੇ ਜਿੱਥੇ ਲੰਮੇ ਸਮੇਂ ਤੋਂ ਕਿਸਾਨ ਸੰਘਰਸ਼ ਨੂੰ ਸ਼ਕਤੀ ਦੇਣੀ ਆ, ਤਾਕਤ ਦੇਣੀ ਆ, ਉੱਥੇ ਦੇਸ਼ ਦੇ ਅੰਦਰ ਇੱਕ ਨਵੀਂ ਸਫਬੰਦੀ ਦਾ ਆਗਾਜ਼ ਕਰਨਾ। ਆਹ ਅਨੰਦਪੁਰ ਦੀ ਧਰਤੀ ਜਿੱਥੇ ਪੰਜ ਦਹਾਕੇ ਪਹਿਲਾਂ ਜੋ ਚਿਣਗ ਲਾਈ ਸੀ ਅਕਾਲੀਆਂ ਨੇ ਦੇਸ਼ ਦੇ ਵਿੱਚ ਸੂਬਿਆਂ ਨੂੰ ਵੱਧ ਅਧਿਕਾਰ ਦੇਣ ਦੀ, ਉਹ ਅੱਜ ਇੱਕ ਭਾਂਬੜ ਦਾ ਰੂਪ ਬਣ ਜਾ ਰਹੀ ਆ ਔਰ ਦੇਸ਼ ਵਿਆਪੀ ਮੁਹਿੰਮ ਅਸੀਂ ਰਾਜਨੀਤਿਕ ਜਿਹੜੇ ਖੇਤਰੀ ਪਾਰਟੀਆਂ ਨੇ ਲਾਮਬੰਦ ਕਰਕੇ ਇਹਨੂੰ ਸ਼ੁਰੂ ਕਰਾਂਗੇ।
ਪ੍ਰਧਾਨ ਜੀ, ਕਿੰਨਾ ਕੁ ਜੋਸ਼ ਹੈ ਤੇ ਕਿੰਨਾ ਕੁ ਸੈਂਟਰ ਸਰਕਾਰ ਦੇ ਖਿਲਾਫ ਆਕਰੋਸ਼ ਦੇਖਿਆ ਜਾ ਰਿਹਾ ਹੈ ਨੌਜਵਾਨ?
ਮੈਂ ਸਮਝਦਾ ਸਾਰਾ ਪੰਜਾਬ ਸੜਕਾਂ ਤੇ ਨਿਕਲ ਕੇ ਆ ਗਿਆ, ਸਾਰਾ ਪੰਜਾਬ ਘਰਾਂ ਚੋਂ ਨਿਕਲ ਕੇ ਆ ਗਿਆ ਔਰ ਸਾਰੇ ਪੰਜਾਬ ਦੀ ਸ਼ਮੂਲੀਅਤ ਨੇ ਸਾਬਤ ਕਰਤਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਲਾਮਬੰਦੀ ਕੀਤੀ ਹੈ, ਇਹਦੇ ਨਾਲ ਕਿਸਾਨ ਸੰਘਰਸ਼ ਤਕੜਾ ਹੋਏਗਾ ਔਰ ਦੇਸ਼ ਦੇ ਵਿੱਚ ਸੂਬਿਆਂ ਨੂੰ ਵੱਧ ਅਧਿਕਾਰ ਦੇਣ ਦੀ ਲਹਿਰ ਜਿਹੜੀ ਆ ਪ੍ਰਚੰਡ ਹੋਏਗੀ।
ਹੁਣ ਕਾਂਗਰਸੀ ਵੀ ਜਿਹੜੇ
ਲਾਉਣ ਲਈ ਕੀ ਕਹਿ ਰਿਹਾ?
ਪ੍ਰੋਗਰਾਮ ਵੱਖਰਾ ਕਿਉਂ ਆ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਆਪਣਾ ਪ੍ਰੋਗਰਾਮ ਹੈ, ਜਿਵੇਂ ਕਿਸਾਨ ਜਥੇਬੰਦੀਆਂ ਨੇ ਆਪਣਾ ਦਿੱਤਾ, ਪਰ ਆਪਣਾ ਸਾਡਾ ਕਿਸਾਨ ਜਥੇਬੰਦੀਆਂ ਨੂੰ ਵੀ ਪੂਰਾ ਸਹਿਯੋਗ ਆ ਤੇ ਸ਼੍ਰੋਮਣੀ ਅਕਾਲੀ ਦਲ ਆਪਣੇ ਵਰਕਰ ਆਪਣੀ ਸਫਬੰਦੀ ਕਰਕੇ ਵੀ।
ਅੱਛਾ, ਕਿਸਾਨਾਂ ਕਿਸਾਨਾਂ ਨੇ ਕਿਹਾ
ਪਰ ਜੇ ਸਾਨੂੰ ਨਾਲ ਲੈਣਗੇ ਤਾਂ ਅਸੀਂ ਨਾਲ ਰਹਾਂਗੇ।
ਸਾਬਕਾ ਕੈਬਨਿਟ ਮੰਤਰੀ ਮਦਨ ਮੋਹਨ ਮਿੱਤਲ ਨੇ ਕਿਸਾਨੀ ਸੰਬੰਧੀ ਕੇਂਦਰ ਸਰਕਾਰ ਵੱਲੋਂ ਪਾਸ ਕੀਤੇ ਕਾਨੂੰਨਾਂ ਦੀ ਹਮਾਇਤ ਕੀਤੀ ਹੈ ਅਤੇ ਇਹਨਾਂ ਨੂੰ ਕਿਸਾਨਾਂ ਦੇ ਹਿੱਤ 'ਚ ਦੱਸਿਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਸਾਨਾਂ ਨੂੰ ਸਲਾਹ ਦਿੱਤੀ ਹੈ ਕਿ ਉਹ ਧਰਨੇ ਲਗਾਉਣ ਦੀ ਥਾਂ ਆਪਣੀਆਂ ਫਸਲਾਂ ਨੂੰ ਸਾਂਭਣ।
ਸਾਬਕਾ ਕੈਬਨਿਟ ਮੰਤਰੀ ਮਦਨ ਮੋਹਨ ਮਿੱਤਲ ਨੰਗਲ ਵਿਖੇ ਵਿਰੋਧ ਵਿੱਚ ਧਰਨੇ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਦਾ ਇਹ ਵੇਲਾ ਕੰਮ ਕਰਨ ਦਾ ਹੈ। ਖੇਤਾਂ ਵਿੱਚ ਮੱਕੀ ਅਤੇ ਝੋਨੇ ਦੀ ਫਸਲ ਪੱਕ ਕੇ ਤਿਆਰ ਹੈ, ਜਿਸ ਨੂੰ ਕੱਟ ਕੇ ਪਹੁੰਚਾਉਣ ਦੀ ਜ਼ਰੂਰਤ ਹੈ। ਮਿੱਤਲ ਨੇ ਕਿਹਾ ਕਿ ਕਿਸਾਨ ਧਰਨੇ ਖਤਮ ਕਰਕੇ ਆਪਣੀਆਂ ਫਸਲਾਂ ਪਗੜੀ ਸੰਭਾਲਣ ਲਈ ਭਾਜਪਾ ਕਿਸਾਨਾਂ ਦੇ ਨਾਲ ਹਮੇਸ਼ਾ ਖੜੀ ਹੈ।
ਦੇਖੋ, ਬੜੀ ਬਦਕਿਸਮਤੀ ਹੈ ਕਿ ਕਿਸਾਨ ਦਾ ਇਸ ਵਕਤ ਕੰਮ ਕਰਨ ਦਾ ਟਾਈਮ ਹੈ। ਫਸਲ ਪੱਕ ਰਹੀ ਹੈ, ਫਸਲ ਕਟਾਈ ਦਾ ਸਮਾਂ ਹੈ। ਮੱਕੀ ਮੈਂ ਦੇਖ ਕੇ ਆਂਦਾ ਰਿਹਾ, ਆਂਦੇ ਆਂਦੇ ਦੇਖੇ ਹੈ, ਬਹੁਤ ਸਾਰੇ ਖੇਤਾਂ 'ਚ ਮੱਕੀ ਕਟਾਈ ਹੋ ਚੁੱਕੀ ਹੈ ਔਰ ਕਈ ਥਾਂ ਧਾਨ ਵੀ ਕੱਟੇ ਜਾ ਚੁੱਕੇ ਹੈ, ਪਰ ਬਹੁਤ ਥੋੜੀ ਕੁਆਂਟੀਟੀ ਹੈ। ਜਿਹੜਾ ਧਾਨ ਮੰਡੀ 'ਚ ਆਇਆ, ਉਹ 'ਚੋਂ ਕਾਫੀ ਸਾਰਾ ਖਰੀਦਿਆ ਵੀ ਗਿਆ। ਸੋ ਹੁਣ ਮੰਡੀ ਤੋਂ ਰੋਕਣਾ, ਕਿਸਾਨ ਨੂੰ ਖੇਤ ਤੋਂ ਬਾਹਰ ਕੱਢਣਾ ਨਾ ਕਿਸਾਨ ਦੇ ਹਿੱਤ 'ਚ ਹੈ, ਨਾ ਪੰਜਾਬ ਦੇ ਹਿੱਤ 'ਚ ਹੈ। ਸੋ ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਐਜੀਟੇਸ਼ਨ ਦਾ ਰਸਤਾ ਛੱਡ ਕੇ ਤੁਸੀਂ ਆਪਣੀ ਫਸਲ ਸਾਂਭੋ ਔਰ ਨਾਲ ਫਸਲ ਦੇ ਪਗੜੀ ਸੰਭਾਲ ਜੱਟਾ, ਇੱਕ ਗਾਣਾ ਗਾਇਆ ਗਿਆ ਤਾਂ ਆਜ਼ਾਦੀ ਦੀ ਲੜਾਈ 'ਚ, ਤੇ ਫਸਲ ਵੀ ਸਾਂਭੋ ਤੇ ਪਗੜੀ ਵੀ ਸਾਂਭੋ। ਔਰ ਅਸੀਂ ਤੁਹਾਡੀ ਫਸਲ ਸਾਂਭਣ 'ਚ ਔਰ ਤੁਹਾਡੀ ਪਗੜੀ ਦੀ ਰੱਖਿਆ ਕਰਨ 'ਚ ਤੁਹਾਡੇ ਨਾਲ ਹੈ, ਤੁਹਾਡੀ ਇੱਜ਼ਤ ਕਰਨ 'ਚ ਤੁਹਾਡੇ ਨਾਲ ਹੈ। ਭਾਰਤੀ ਜਨਤਾ ਪਾਰਟੀ ਕਿਸਾਨ ਦੀ ਪੂਰੀ ਇੱਜ਼ਤ ਕਰਦੀ ਹੈ ਔਰ ਉਹਦੀ ਇੱਜ਼ਤ ਕਰਨ ਦੀ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹਾਂ। ਇਸ ਲਈ ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਫਸਲ ਤੁਹਾਡੀ ਤਿਆਰ ਹੈ, ਇੱਕ ਹਫ਼ਤੇ ਦੇ ਬਾਅਦ ਫਸਲ ਸਾਰੀ ਮੰਡੀ ਚ ਆਉਣੀ ਹੈ।
ਰਾਹੁਲ ਗਾਂਧੀ ਦੇ ਪੰਜਾਬ ਦੌਰੇ ਤੇ ਬੋਲਦਿਆਂ ਉਹਨਾਂ ਕਿਹਾ ਕਿ ਕੈਪਟਨ ਨੇ ਚੋਣਾਂ ਦੌਰਾਨ ਰਾਹੁਲ ਨੂੰ ਪੰਜਾਬ ਵਿੱਚ ਵੜਨ ਨਹੀਂ ਦਿੱਤਾ ਅਤੇ ਹੁਣ ਰਾਹੁਲ ਗਾਂਧੀ ਪੰਜਾਬ ਵਿੱਚ ਆ ਕੇ ਕੀ ਉਖਾੜ ਲੈਣਗੇ।
ਇਲੈਕਸ਼ਨ ਵੇਲੇ ਤੁਹਾਨੂੰ ਆਉਣ ਨਹੀਂ ਦਿੱਤਾ ਤਾਂ ਕੈਪਟਨ ਸਾਹਿਬ ਨੇ, ਹੁਣ ਕਿਆ ਕਰੂ ਅੱਗੇ? ਹੁਣ ਰਾਹੁਲ ਜਿੱਥੇ ਮਰਜ਼ੀ ਜਾਈ ਜਾਵੇ, ਕੋਈ ਫਰਕ ਨਹੀਂ ਪੈਣਾ, ਸਾਡੀ ਪਾਰਟੀ ਨੂੰ ਕੋਈ ਨੁਕਸਾਨ ਨਹੀਂ। ਚੰਗਾ, ਜਿੰਨਾ ਬੋਲੂਗਾ ਸਾਡਾ ਫਾਇਦਾ ਹੋਊਗਾ, ਸਾਡੀਆਂ ਵੋਟਾਂ ਦਸ ਵਧਾ ਕੇ ਜਾਊਗਾ।
ਬਾਬਰੀ ਮਸਜਿਦ ਦੇ ਮਾਮਲੇ ਤੇ ਬੋਲਦਿਆਂ ਮਿੱਤਲ ਨੇ ਕਿਹਾ ਕਿ ਕੁਝ ਲੋਕਾਂ ਨੇ ਜਾਣਬੁੱਝ ਕੇ ਭਾਜਪਾ ਦਾ ਅਕਸ ਖਰਾਬ ਕਰਨ ਦੀ ਕੋਸ਼ਿਸ਼ ਕਰਨ ਦੇ ਮਕਸਦ ਨਾਲ ਝੂਠਾ ਕੇਸ ਪਾਇਆ ਸੀ ਅਤੇ ਉਸ ਵੇਲੇ ਦੇ ਵੱਡੇ ਭਾਜਪਾ ਆਗੂਆਂ ਦੇ ਨਾਮ ਇਸ ਵਿੱਚ ਸ਼ਾਮਲ ਕੀਤੇ ਸਨ, ਪਰ ਖੁਸ਼ੀ ਦੀ ਗੱਲ ਇਹ ਹੈ ਕਿ ਦੇਸ਼ ਦੀ ਵੱਡੀ ਅਦਾਲਤ ਨੇ ਫੈਸਲਾ ਸੁਣਾਉਂਦਿਆਂ ਬਾਇੱਜ਼ਤ ਸਾਰੇ ਭਾਜਪਾ ਆਗੂਆਂ ਨੂੰ ਬਰੀ ਕਰ ਦਿੱਤਾ ਹੈ।
ਕੁਝ ਲੋਕਾਂ ਨੇ ਜਾਣਬੁੱਝ ਕੇ ਭਾਰਤੀ ਜਨਤਾ ਪਾਰਟੀ ਦਾ ਅਕਸ ਖਰਾਬ ਕਰਨ ਵਾਸਤੇ, ਇਮੇਜ ਖਰਾਬ ਕਰਨ ਵਾਸਤੇ ਜਲਦਬਾਜ਼ੀ ਦੇ ਵਿੱਚ ਝੂਠਾ ਕੇਸ ਪਾਇਆ ਔਰ ਸਾਡੀਆਂ ਜਿਹੜੀਆਂ ਉਸ ਵਕਤ ਦੀਆਂ ਬੜੀਆਂ ਹਸਤੀਆਂ ਸੀ, ਉਹ ਸਾਰਿਆਂ ਦੇ ਨਾਂ ਉਹਦੇ ਵਿੱਚ ਲਿਖਾਤੇ। ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਦੇਸ਼ ਦੀ ਅਦਾਲਤ ਨੇ ਬਾਇੱਜ਼ਤ ਸਾਰਿਆਂ ਨੂੰ ਬਰੀ ਕਰਤਾ।
ਔਰ ਇਹ ਸਾਡੀ ਨੇਤਾਵਾਂ ਦੀ ਛਵੀ ਵਧੀਆ ਬਣੀ ਹੈ ਔਰ ਪਾਰਟੀ ਦਾ ਇਮੇਜ ਬਹੁਤ ਬਣਿਆ ਔਰ ਇਹ ਪਾਰਟੀ ਵਾਸਤੇ ਬਹੁਤ ਖੁਸ਼ੀ ਦੀ ਔਰ ਚਿੱਤ ਦੀ ਖੁਸ਼ੀ ਗੱਲ ਹੈ। ਇਸੇ ਕਰਕੇ ਅੱਜ ਵਰਕਰ ਵੀ ਸਾਰੇ ਨਿਹਾਲ ਹੋਏ ਹੋਏ, ਖੁਸ਼ ਹੋਏ ਹੋਏ ਕਿ ਸਾਡੇ ਲੀਡਰ ਦੇਖੋ ਤੁਸੀਂ ਕਿਸ ਤਰ੍ਹਾਂ ਦੇ ਲੋਕਾਂ ਦੇ ਨਾਂ ਉਹਦੇ ਵਿੱਚ ਲਿਖੇ ਹੋਏ। ਅਡਵਾਨੀ ਜੀ ਜਿਵੇਂ ਉਹ ਢਾਣ ਰਿਹਾ, ਮੁਰਲੀ ਮਨੋਹਰ ਜੋਸ਼ੀ, ਫਿਰ ਉਮਾ ਭਾਰਤੀ, ਸਾਧਵੀ ਰਤੰਬਰ ਰਤੰਬਰਾ, ਕਲਿਆਣ ਸਿੰਘ ਤੇ ਇੱਕ ਉਹ ਮਹੰਤ ਜਿਹੜੇ ਥੇ, ਇੱਕ ਆਚਾਰੀਆ ਧੀਰੇਂਦਰ। ਮੇਰਾ ਖਿਆਲ ਹੈ ਕੋਈ ਛੱਡਿਆ ਹੀ ਨਾ, ਕੋਈ ਸੰਤ ਛੱਡਿਆ, ਨਾ ਕੋਈ ਰਾਜਨੀਤਿਕ ਨੇਤਾ ਛੱਡਿਆ, ਨਾ ਕੋਈ ਯੁਵਾ ਛੱਡਿਆ।
ਇੱਕ ਪਾਸੇ ਜਿੱਥੇ ਕਿਸਾਨ ਖੇਤੀ ਕਾਨੂੰਨਾਂ ਨੂੰ ਰੱਦ ਕਰਾਉਣ ਦੀ ਮੰਗ ਕਰ ਰਹੇ ਨੇ, ਉੱਥੇ ਹੀ ਦੂਜੇ ਪਾਸੇ ਭਾਜਪਾ ਆਗੂ ਇਹਨਾਂ ਕਾਨੂੰਨਾਂ ਦੀ ਹਮਾਇਤ ਕਰ ਰਹੇ ਨੇ। ਅਜਿਹੇ ਵਿੱਚ ਇਹ ਦੇਖਣਾ ਹੋਵੇਗਾ ਕਿ ਪੰਜਾਬ ਵਿੱਚ ਖੇਤੀ ਕਾਨੂੰਨਾਂ ਖਿਲਾਫ ਉੱਠਿਆ ਇਹ ਅੰਦੋਲਨ ਕਿੰਨਾ ਕੁ ਕਾਮਯਾਬ ਹੁੰਦਾ ਹੈ। ਸ਼੍ਰੀ ਅਨੰਦਪੁਰ ਸਾਹਿਬ ਤੋਂ ਬੁੱਧ ਸਿੰਘ ਰਾਣਾ ਦੀ ਰਿਪੋਰਟ।
ਪੰਜਾਬ ਹਰਿਆਣਾ ਹਾਈ ਕੋਰਟ ਨੇ ਸਕੂਲ ਫੀਸਾਂ ਦੇ ਮਾਮਲੇ 'ਚ ਸਕੂਲ ਪ੍ਰਬੰਧਕਾਂ ਨੂੰ ਆਦੇਸ਼ ਦਿੱਤੇ ਨੇ ਕਿ ਉਹ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਆਪਣੀ ਬੈਲੈਂਸ ਸ਼ੀਟ ਜਮ੍ਹਾਂ ਕਰਵਾਉਣ, ਜਿਸ ਵਿੱਚ ਇਹ ਦੱਸਿਆ ਜਾਵੇ ਕਿ ਸਕੂਲ ਅਧਿਆਪਕਾਂ ਨੂੰ ਪੂਰੀ ਤਨਖਾਹ ਪਹਿਲਾਂ ਦੀ ਤਰ੍ਹਾਂ ਹੀ ਦਿੰਦੇ ਨੇ। ਇਹ ਵੀ ਦੱਸਿਆ ਜਾਵੇ ਕਿ ਸਕੂਲਾਂ ਦੀ ਆਮਦਨ ਕਿੰਨੀ ਹੈ ਤੇ ਖਰਚਾ ਕਿੰਨਾ ਹੈ। ਸਕੂਲੀ ਵਿਦਿਆਰਥੀਆਂ ਦੇ ਮਾਪਿਆਂ ਦੀ ਤਰਫੋਂ ਪੇਸ਼ ਹੋਏ ਵਕੀਲ ਚਰਨਪਾਲ ਸਿੰਘ ਬਾਗੜੀ ਨੇ ਇਹ ਜਾਣਕਾਰੀ ਦਿੰਦਿਆਂ ਦੱਸਿਆ ਕਿ ਨਿੱਜੀ ਸਕੂਲ ਨੂੰ ਇਹ ਆਦੇਸ਼ ਵੀ ਦਿੱਤੇ ਗਏ ਨੇ ਕਿ ਜਿਹੜੇ ਸਕੂਲ ਆਨਲਾਈਨ ਕਲਾਸਾਂ ਲਾਉਂਦੇ ਨੇ, ਉਹ ਕੇਵਲ ਟਿਊਸ਼ਨ ਫੀਸ ਹੀ ਲੈ ਸਕਦੇ ਨੇ। ਇਸ ਮਾਮਲੇ ਦੀ ਅਗਲੀ ਤਰੀਕ ਪੰਜਾਬ ਹਰਿਆਣਾ ਹਾਈ ਕੋਰਟ ਨੇ ਬਾਰਾਂ ਨਵੰਬਰ ਦੀ ਤੈਅ ਕੀਤੀ ਹੈ।
ਬੈਂਚ ਨੇ ਜੋ ਸਿੰਗਲ ਬੈਂਚ ਦਾ ਆਰਡਰ ਸੀ, ਉਹ ਮੋਡੀਫਾਈ ਕੀਤਾ ਕਿ ਵੀ ਜਿਹੜੇ ਸਕੂਲ ਆਨਲਾਈਨ ਐਜੂਕੇਸ਼ਨ ਦਿੰਦੇ ਨੇ, ਸਿਰਫ ਉਨੇ ਸਕੂਲ ਹੀ ਟਿਊਸ਼ਨ ਫੀ ਚਾਰਜ ਕਰ ਸਕਦੇ ਨੇ, ਟਰਾਂਸਪੋਰਟੇਸ਼ਨ ਫੀ ਕੋਈ ਚਾਰਜ ਨਹੀਂ ਕਰੇਗਾ ਸਕੂਲ। ਸਕੂਲ ਵਾਲਿਆਂ ਦਾ ਜਿੰਨਾ ਐਕਸਪੈਂਡੀਚਰ ਹੋਇਆ ਹੁਣ ਤੱਕ ਦਾ, ਉਹ ਵੀ ਬੈਲੈਂਸ ਸ਼ੀਟ ਹੁਣ ਤੋਂ ਲੈ ਕੇ ਸੱਤ ਮਹੀਨੇ ਤੋਂ ਪਹਿਲਾਂ ਵਾਲੀ ਕੋਰਟ ਦੇ ਵਿੱਚ ਪਲੇਸ ਔਨ ਰਿਕਾਰਡ ਕਰਨਗੇ, ਕਿਉਂਕਿ ਮੈਂ ਮੰਗਿਆ ਹੋਇਆ ਸੀ ਇਹ ਵੀ ਵੀ ਸਕੂਲਾਂ ਤੋਂ ਸਕੂਲਾਂ ਦਾ ਖਰਚਾ ਵੀ ਮੰਗਿਆ ਜਾਵੇ। ਤੀਜੇ ਨੰਬਰ ਤੇ ਜਿਹੜੀ ਸਭ ਤੋਂ ਬੈਨੀਫਿਟ ਹੋਇਆ, ਉਹ ਇਹ ਹੋਇਆ ਕਿ ਵੀ ਸਕੂਲ ਵਾਲਿਆਂ ਦਾ ਇਹ ਗਰਾਊਂਡ ਸੀ ਕਿ ਅਸੀਂ ਸੈਲਰੀ ਪੇ ਕਰਨੀ ਹੈ ਟੀਚਰਸ ਨੂੰ। ਕੋਰਟ ਨੇ ਇਹ ਵੀ ਅਬਜ਼ਰਵ ਕੀਤਾ ਵੀ ਕੋਈ ਵੀ EMPLOYE ਜੋ ਸਕੂਲ ਦਾ ਹੈ, ਚਾਹੇ ਟੀਚਰ ਹੈ, ਨਾਨ ਟੀਚਿੰਗ ਸਟਾਫ ਹੈ, ਉਹ ਕੋਈ ਬਿਨਾਂ ਸੈਲਰੀ ਤੋਂ ਨਾ ਰਿਹਾ ਹੋਵੇ, ਇਹ ਵੀ ਯਕੀਨੀ ਬਣਾਇਆ ਜਾਵੇ। ਇਸ ਦਾ ਮਤਲਬ ਇਹ ਹੋਇਆ, ਜੇ ਸਕੂਲ ਵਾਲਿਆਂ ਨੇ ਫੀਸ ਲੈਣ ਤੋਂ ਬਾਅਦ ਟੀਚਰਸ ਨੂੰ ਸੈਲਰੀ ਨਹੀਂ ਪੇ ਕੀਤੀ, ਤਾਂ ਵੀ ਉਹਨਾਂ ਦੇ ਅਗੇਂਸਟ ਕੰਟੈਂਪਟ ਜਿਹੜੀ ਆ ਉਹ ਲਾਈ ਕਰੂਗੀ। ਉਸ ਤੋਂ ਬਾਅਦ ਜਿਹੜੀ ਪੇਰੈਂਟਸ ਵਾਸਤੇ ਹੋਰ ਵੱਡੀ ਰਿਲੀਫ ਆਈ ਹੈ, ਪਹਿਲਾਂ ਜਿਹੜੇ ਸਕੂਲ ਸੀਗੇ ਆਨਲਾਈਨ ਐਜੂਕੇਸ਼ਨ ਨਹੀਂ ਸੀ ਦੇ ਰਹੇ, ਉਹ ਸਿਲੇਬਸ ਭੇਜ ਰਹੇ ਸੀ। ਉਹ ਜਿਹੜੇ ਕਲਾਸ ਡੇਲੀ ਬੇਸ ਤੇ ਡੇਲੀ ਬੇਸ ਤੇ ਨਹੀਂ ਸੀ ਲਾਉਂਦੇ, ਉਹ ਹੁਣ ਬੱਚਿਆਂ ਦੇ ਪੇਰੈਂਟਸ ਤੋਂ ਕੋਈ ਪੈਸਾ ਨਹੀਂ ਲੈ ਸਕਦੇ। ਐਨੂਅਲ ਚਾਰਜੇਸ, ਅਦਰ ਚਾਰਜੇਸ ਆਪਣੇ ਆਪ ਸੈਲਫ ਕੈਲਕੂਲੇਟ ਕਰਕੇ ਟਰਾਂਸਪੋਰਟੇਸ਼ਨ ਚਾਰਜੇਸ ਸਾਰੇ ਹੀ ਡਿਵੀਜ਼ਨ ਬੈਂਚ ਨੇ ਰੋਕ ਲਾਤੀ ਹੈ ਔਰ ਨਵੰਬਰ ਚੌਦਾਂ ਨਵੰਬਰ ਲਈ ਅੱਗੇ ਜਿਹੜੀ ਡੇਟ ਆ ਉਹ ਰੱਖ ਲਈ ਗਈ ਹੈ।
ਤੇ ਜਿਹੜੇ ਕੰਟੈਂਪਟ ਦਾ ਕੀ ਬਣਿਆ? ਕੰਟੈਂਪਟ ਦਾ ਫਿਰ ਅੱਗੇ ਚੱਲੂ ਕੇਸ?
ਨਹੀਂ, ਹਲੇ ਅਪੀਲ ਚੱਲ ਰਹੀ ਹੈ। ਅਪੀਲ ਦੇ ਵਿੱਚ ਇੰਟਰਮ ਆਰਡਰ ਹੋਇਆ ਤੇ ਨਾਲੇ ਕਿਹਾ ਵੀ ਜਿੰਨੇ ਤੁਸੀਂ ਆਰਗੂਮੈਂਟ ਹੈ ਉਹ ਆਪਣੇ ਐਕਸਚੇਂਜ ਕਰੋ ਉਨੀ ਦੇਰ, ਉਸ ਤੋਂ ਬਾਅਦ ਫਾਈਨਲ ਆਰਗੂਮੈਂਟਸ ਦੇ ਲਈ ਹੋਰ ਵੀ ਜੋ ਅਸੀਂ ਮੰਗਿਆ ਹੋਇਆ ਉਹਦੇ ਲਈ ਅਸੀਂ ਜਦੋਜਹਿਦ ਯਾਦ ਰੱਖਾਂਗੇ, ਜਾਰੀ ਰੱਖਾਂਗੇ। ਜਿੱਦਾਂ ਕਿ ਅਸੀਂ ਮੰਗਿਆ ਸਿਰਫ ਜੇ ਦੋ ਕਲਾਸਾਂ ਲਾਉਂਦੇ ਹਾਂ, ਛੇ ਕਲਾਸਾਂ ਤੋਂ ਸਿਰਫ ਉਨੀ ਵੀ ਹੋਣ, ਟਿਊਸ਼ਨ ਫੀਸ ਚੋਂ ਵੀ ਉਨੀ ਮੰਗ ਲੈਣੀ ਬਣਦੀ ਹੈ, ਉਹ ਵਾਲੀਆਂ ਕੰਟੈਂਸ਼ਨਸ ਵੀ ਕਲੀਅਰ ਹੋ ਜਾਣਗੀਆਂ।
ਇਹਦਾ ਫਾਇਦਾ ਸਕੂਲ ਟੀਚਰਾਂ ਨੂੰ ਕੀ ਹੋਏਗਾ, ਜਿਹੜੇ ਪ੍ਰਾਈਵੇਟ ਸਕੂਲ ਟੀਚਰਾਂ ਨੂੰ ਸੈਲਰੀ ਨਹੀਂ ਮਿਲਦੀ?
ਜਿਹੜੇ ਸਕੂਲ ਜਿਹੜੇ ਸਕੂਲਾਂ ਦੇ ਟੀਚਰਸ ਨਾਲ ਧੱਕਾ ਹੁੰਦਾ ਪਿਆ ਸੀ, ਜੇ ਪੇਰੈਂਟਸ ਤੋਂ ਫੀਸ ਵਸੂਲਣਗੇ ਨਾ ਫਿਰ ਦੇਣੀ ਪਊਗੀ। ਜਦੋਂ ਦੇਣੀ ਪੈਂਦੀ ਹੈ ਉਦੋਂ ਤਾਂ ਮੈਨੇਜਮੈਂਟ ਨੂੰ ਪ੍ਰੋਬਲਮ ਹੁੰਦੀ ਹੈ।
ਹੂੰ।
ਇਹੀ ਤਾਂ ਸਾਡਾ ਗਰਾਊਂਡ ਸੀ ਵੀ ਸਾਤੋਂ ਪੈਸੇ ਹਾਂ ਲੈ ਲਓ, ਟੀਚਰਸ ਵਾਸਤੇ ਲਾਓ। ਹੁਣ ਜਦੋਂ ਐਕਸਪੈਂਡੀਚਰ ਵੀ ਆਊਗਾ ਕਲੀਅਰ ਤਾਂ ਉਦੋਂ ਹੋਣਾ ਨਾ, ਖਰਚਾ ਕਿੰਨਾ ਹੈ, ਉਹ ਬਲੈਕ ਐਂਡ ਵਾਈਟ ਦੇ ਵਿੱਚ ਬੈਲੈਂਸ ਸ਼ੀਟ ਜਦੋਂ ਆਏਗੀ ਨਾ ਫਿਰ ਪਤਾ ਚੱਲੂਗਾ ਵੀ ਖਰਚਾ ਜ਼ਿਆਦਾ ਹੁੰਦਾ ਸੀ ਜਾਂ ਇਨਕਮ ਜ਼ਿਆਦਾ ਹੁੰਦੀ ਸੀ ਸਕੂਲਾਂ ਦੀ।
ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਦੇਸ਼ ਦੇ ਕਿਸਾਨਾਂ ਉੱਪਰ ਥੋਪੇ ਗਏ ਖੇਤੀ ਬਿੱਲਾਂ ਦੇ ਵਿਰੋਧ ਦੇ ਚੱਲਦਿਆਂ ਹੁਣ ਕਿਸਾਨਾਂ ਨੇ ਪੰਜਾਬ ਦੇ ਸਾਰੇ ਭਾਜਪਾ ਆਗੂਆਂ ਦੇ ਘਰਾਂ ਦਾ ਘਿਰਾਓ ਕਰਕੇ ਪ੍ਰਦਰਸ਼ਨ ਕਰਨੇ ਸ਼ੁਰੂ ਕਰ ਦਿੱਤੇ ਨੇ, ਜਿਸ ਦੇ ਚੱਲਦਿਆਂ ਜਲੰਧਰ ਵਿਖੇ ਆਪਣੇ ਟਰੈਕਟਰਾਂ ਉੱਤੇ ਪਹੁੰਚੇ ਕਿਸਾਨਾਂ ਵੱਲੋਂ ਭਾਜਪਾ ਆਗੂ ਅਤੇ ਮਸ਼ਹੂਰ ਗਾਇਕ ਹੰਸਰਾਜ ਹੰਸ ਦੇ ਘਰ ਦਾ ਘਿਰਾਓ ਕਰਕੇ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨ ਕਰਨ ਲਈ ਕਿਸਾਨ ਨੇੜਲੇ ਪਿੰਡਾਂ ਤੋਂ ਖਾਸ ਕਰਕੇ ਜਲੰਧਰ ਪਹੁੰਚੇ ਸਨ, ਜਿਨ੍ਹਾਂ ਨੇ ਹੰਸਰਾਜ ਹੰਸ ਦੇ ਘਰ ਦੇ ਬਾਹਰ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ। ਇਸ ਮੌਕੇ ਕਿਸਾਨਾਂ ਨੇ ਆਖਿਆ ਕਿ ਉਹਨਾਂ ਵੱਲੋਂ ਭਾਜਪਾ ਦੇ ਆਗੂਆਂ ਦੇ ਘਰਾਂ ਦਾ ਸੂਬੇ ਭਰ ਵਿੱਚ ਘਿਰਾਓ ਕਰਕੇ ਉਹਨਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਪੰਜਾਬ ਦੇ ਜਿਸ ਵੀ ਹਲਕੇ ਵਿੱਚ ਭਾਜਪਾ ਆਗੂ ਜਾਣਗੇ, ਉਹਨਾਂ ਨੂੰ ਹਲਕੇ ਵਿੱਚ ਵੜਨ ਤੋਂ ਰੋਕਿਆ ਜਾਵੇਗਾ।
ਅੱਜ ਦਾ ਮਾਰਚ ਨਕੋਦਰ ਤੋਂ ਸ਼ੁਰੂ ਕੀਤਾ ਗਿਆ। ਨਕੋਦਰ ਤੋਂ ਸ਼ੁਰੂ ਕਰਕੇ ਜਲੰਧਰ ਸਿਟੀ ਵਿੱਚ ਅਸੀਂ ਐਂਟਰ ਕਰ ਚੁੱਕੇ ਹਾਂ। ਅੱਜ ਦਾ ਮਾਰਚ ਪੰਜਾਬ ਦੇ ਜਿਹੜੇ ਬੀਜੇਪੀ ਦੇ ਲੀਡਰ ਆ, ਸੁੱਤੇ ਪਏ ਕੁੰਭਕਰਨ ਦੀ ਨੀਂਦ, ਉਹਨਾਂ ਨੂੰ ਜਗਾਉਣ ਜਾ ਰਹੇ ਆ। ਔਰ ਮੈਂ ਪੰਜਾਬ ਦੇ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰੂੰਗਾ ਹੱਥ ਬੰਨ੍ਹ ਕੇ ਵੀ ਪੰਜਾਬ ਨੂੰ ਬਚਾਉਣਾ ਆ। ਅੱਜ ਬੀਜੇਪੀ ਦੇ ਜਿਹੜੇ ਲੀਡਰ ਆ, ਇਹਨਾਂ ਦੇ ਘਰ ਘੇਰੋ, ਇਹਨਾਂ ਨੂੰ ਨਿਕਲਣਾ ਬੰਦ ਕਰੋ। ਪਰ ਮੈਂ ਆਪਣੇ ਵੱਲੋਂ ਇਹ ਕਹਿੰਦਾ ਆ ਕਿ ਪੰਜਾਬ ਦਾ ਕੋਈ ਵੀ ਬੀਜੇਪੀ ਦਾ ਵੱਡਾ ਲੀਡਰ ਜੇ ਕੋਈ ਨਕੋਦਰ ਜਾਊਗਾ ਜਾਂ ਪੰਜਾਬ ਦੀਆਂ ਕਿਸੇ ਟਰੱਕ ਯੂਨੀਅਨ ਜਾਊਗਾ ਤੇ ਜ਼ੋਰਦਾਰ ਤਰੀਕੇ ਨਾਲ ਵਿਰੋਧ ਕਰਾਂਗੇ। ਪੰਜਾਬ ਦੇ ਕਿਸੇ ਲੀਡਰ ਨੂੰ ਬੀਜੇਪੀ ਨੂੰ ਕਿਸੇ ਹਲਕੇ 'ਚ ਵੜਨ ਨਾ ਦਿਓ, ਇਹਨਾਂ ਦੇ ਨਾਸੀ ਦਮ ਕਰ ਦਿਓ। ਇਹਨਾਂ ਨੇ ਤਾਂ ਜਾ ਕੇ ਉੱਤੇ ਦਬਾਅ ਪਾਉਣਾ ਕਿ ਸਾਨੂੰ ਲੋਕ ਘਰਾਂ ਤੋਂ ਬਾਹਰ ਨਿਕਲਣਾ ਬੰਦ ਕਰ ਦਿੱਤਾ ਹੈ। ਮੈਂ ਤਾਂ ਇੱਕੋ ਸਾਰੇ ਪੰਜਾਬ ਵਾਸੀਆਂ ਨੂੰ, ਸਾਰੀ ਸਿਆਸੀ ਪਾਰਟੀਆਂ ਨੂੰ ਅਪੀਲ ਕਰਦਾ, ਇੱਕ ਝੰਡੇ ਥੱਲੇ ਇਕੱਠੇ ਹੋ ਜਾਓ ਜੇ ਪੰਜਾਬ ਬਚਾਉਣਾ ਆ। ਜਿਹੜੀ ਸਿਆਸਤ ਆ, ਲੰਬਾ ਸਮਾਂ ਪਿਆ ਆ, ਡੇਢ ਸਾਲ ਹਲੇ ਪਿਆ, ਉਦੋਂ ਸਿਆਸਤ ਕਰ ਲਾਂਗੇ। ਅੱਜ ਆਪਾਂ ਪੰਜਾਬ ਦੀ ਕਿਸਾਨੀ ਬਚਾ ਲਈਏ, ਪੰਜਾਬ ਬਚਾ ਲਈਏ। ਮੇਰਾ ਖਿਆਲ ਤਾਂ ਅੱਜ ਦੇਖੋ ਤੁਸੀਂ ਆਏ, ਅਸੀਂ ਆਏ ਆ, ਕੋਈ ਸਿਆਸੀ ਪਾਰਟੀ ਦਾ ਝੰਡਾ ਨਹੀਂ, ਇਕੱਲੇ ਕਾਲੇ ਝੰਡੇ ਥੱਲੇ ਇਕੱਠੇ ਹੋ ਕੇ ਆ ਰਹੇ ਹਾਂ। ਸ਼ਹੀਦ ਭਗਤ ਸਿੰਘ ਦੀ ਸੋਚ ਨੂੰ ਅੱਗੇ ਵਧਾਉਣ ਲਈ ਕੋਸ਼ਿਸ਼ ਕਰ ਰਹੇ ਹਾਂ। ਗੱਡੀਆਂ ਸਟਿੱਕਰ ਲੱਗੇ ਆ।
ਉੱਤਰ ਪ੍ਰਦੇਸ਼ ਦੇ ਹਾਥਰਸ ਵਿੱਚ ਕਥਿਤ ਤੌਰ ਤੇ ਸਮੂਹਿਕ ਜਬਰ ਜਨਾਹ ਦੀ ਸ਼ਿਕਾਰ ਹੋਈ ਇੱਕ ਨਾਬਾਲਗ ਦਲਿਤ ਕੁੜੀ ਦੀ ਦਿੱਲੀ ਦੇ ਸਫਦਰਜੰਗ ਹਸਪਤਾਲ ਵਿੱਚ ਇਲਾਜ ਦੌਰਾਨ ਮੌਤ ਹੋ ਗਈ ਹੈ। ਪੀੜਤ ਕੁੜੀ ਨੂੰ ਸੋਮਵਾਰ ਨੂੰ ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਮੈਡੀਕਲ ਕਾਲਜ ਤੋਂ ਦਿੱਲੀ ਦੇ ਸਫਦਰਜੰਗ ਹਸਪਤਾਲ ਵਿੱਚ ਲਿਆਂਦਾ ਗਿਆ ਸੀ। ਉਹ ਪਿਛਲੇ ਦੋ ਹਫ਼ਤਿਆਂ ਤੋਂ ਮੌਤ ਨਾਲ ਜੰਗ ਲੜ ਰਹੀ ਸੀ। ਪੀੜਤ ਪਰਿਵਾਰ ਦਾ ਇਲਜ਼ਾਮ ਹੈ ਕਿ ਕੁੜੀ ਨਾਲ ਚੌਦਾਂ ਸਤੰਬਰ ਨੂੰ ਉਸ ਸਮੇਂ ਸਮੂਹਿਕ ਜਬਰ ਜਨਾਹ ਹੋਇਆ, ਜਦੋਂ ਆਪਣੀ ਮਾਂ ਅਤੇ ਭਰਾ ਨਾਲ ਘਾਹ ਕੱਟਣ ਗਈ ਸੀ। ਪੰਜਾਬ ਸਟੇਟ ਵੂਮਨ ਕਮਿਸ਼ਨ ਦੀ ਚੇਅਰਮੈਨ ਮਨੀਸ਼ਾ ਗੁਲਾਟੀ ਨੇ ਇਸ ਘਟਨਾ ਤੇ ਦੁੱਖ ਜਤਾਇਆ ਹੈ।
मन बहुत दुखी है कि ये जो हाथरस में हमारी एक बच्ची के साथ हुआ, क्या ये दरिंदगी की कितनी निर्भया अब तक ऐसे अपनी जान गंवाती रहेंगी और ये दरिंदगी को सहती रहेंगी? कितने हमारे परिवार इस वहशी, जो ये वहशी नामा यूपी जैसी स्टेट में हुआ, कितना संजीदा मुद्दा, और हमारा आज देश के कितने लोग इस मुद्दे पे बात कर रहे हैं कि पिछले जब पीछे एक निर्भया कांड दिल्ली में जो हुआ था, जिसने दरिंदगी की हर हद पार कर दी थी, पूरा देश उस बच्ची की हालत पे रोया। बहुत ही वो भी दिल दहलाने वाली ये घटना थी। उसी को ये जो अब दूसरी घटना हुई है कि बच्ची का अंतिम संस्कार तक नहीं हो पाया, और जितनी ही बर्बरता और निर्दयता से उस बच्ची का रेप हुआ, सारे समाज को उसने हिला के रख दिया है कि हमारा सिस्टम या कब ऐसा कानून आएगा कि हमारी इस संजीदा मुद्दे पर कब हमारी सारी राजनीतिक पार्टियां एकजुट होके, ये एक नेशनल मुद्दा है।
ਇਸ ਬੁਲੇਟਿਨ 'ਚ ਫਿਲਹਾਲ ਇੰਨਾ ਹੀ। ਮੈਨੂੰ ਯਾਨੀ ਧਰਮਿੰਦਰ ਸੰਧੂ ਦਿਓ ਇਜਾਜ਼ਤ। ਧੰਨਵਾਦ।